Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਤਾਂ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ। ਕਾਂਗਰਸ ਦੇ ਵਿੱਚ ਵੱਡਾ ਸਿਆਸੀ ਡਰਾਮਾ ਚੱਲ ਰਿਹਾ। ਡਰਾਮਾ ਕਿਉਂ ਕਹਿ ਰਿਹਾ? ਪਹਿਲਾਂ ਤਾਂ ਕੱਲ ਦੋ ਸਟੇਜਾਂ ਲੱਗੀਆਂ, ਇੱਕੋ ਦਿਨ, ਇੱਕੋ ਤਰੀਕ, ਇੱਕੋ ਟਾਈਮ ਤੇ ਇੱਕੋ ਸ਼ਹਿਰ ਦੇ ਵਿੱਚ, ਤੇ ਦੂਜੇ ਪਾਸੇ ਕੱਲ ਇੱਕ ਵੱਡੀ ਉਥਲ-ਪੁਥਲ ਹੋਈ ਸ਼ਾਮ ਦੇ ਵੇਲੇ, ਜਦੋਂ bharat bhushan ashu ਹੋਣਾ ਦੇ ਵੱਲੋਂ ਇੱਕ ਸਟੇਟਮੈਂਟ ਪਾ ਦਿੱਤੀ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਪਰ, ਤੇ ਉਸ ਦੇ ਵਿੱਚ ਵੜਿੰਗ ਨੂੰ ਸੰਬੋਧਨ ਕੀਤਾ ਜਾਂਦਾ ਹੈ। ਵੜਿੰਗ ਨੂੰ ਕਿਹਾ ਜਾਂਦਾ ਹੈ ਕਿ ਵੜਿੰਗ ਸਾਹਿਬ, ਮੈਂ ਤੁਹਾਨੂੰ ਮਿਲ ਨਹੀਂ ਸਕਿਆ, ਜਦੋਂ ਮੈਨੂੰ ਤੁਹਾਡੀ ਲੋੜ ਹੋਏਗੀ ਮੈਂ ਤੁਹਾਨੂੰ ਜ਼ਰੂਰ ਬੁਲਾਵਾਂਗਾ। ਇਸ ਦਾ ਪੂਰਾ ਮਤਲਬ ਕੀ ਹੈ, ਪੂਰੀ ਕਹਾਣੀ ਕੀ ਹੈ? ਕੱਲ bharat bhushan ashu ਹੋਣਾ ਨੇ ਸ਼ੁਰੂਆਤ ਕੀਤੀ ਆਪਣੀ ਕੰਪੇਨ ਦੀ, ਤੇ ਕੱਲ ਹੀ ਰੈਲੀ ਸੀ ਰਾਜੇ ਵੜਿੰਗ ਨੇ ਜੋ ਰੱਖੀ ਨਵਤੇਜ ਚੀਮਾ ਦੇ ਹੱਕ ਦੇ ਵਿੱਚ, ਔਰ ਉੱਥੇ ਹੀ ਜਿਹੜਾ ਪ੍ਰਤਾਪ ਸਿੰਘ ਬਾਜਵਾ ਵੀ ਗਏ ਹੋਏ ਸੀ। ਤੇ ਉਸ ਤੋਂ ਬਾਅਦ ਸੋਚਿਆ ਹੋਣਾ ਕਿ ਚਲੋ ਹੁਣ bharat bhushan ashu ਹੋਣਾ ਨੂੰ ਵੀ ਮਿਲ ਆਈਏ। ਹਾਲਾਂਕਿ bharat bhushan ashu ਤੇ ਰਾਜਾ ਵੜਿੰਗ ਦੇ ਵਿਚਕਾਰ ਪਿਛਲੇ ਦਿਨਾਂ ਦੇ ਵਿੱਚ ਕੁਝ ਵੀ ਠੀਕ ਨਹੀਂ ਚੱਲ ਰਿਹਾ। ਬਹੁਤ ਜ਼ਿਆਦਾ ਲੱਤਾਂ ਖਿੱਚੀਆਂ ਜਾ ਰਹੀਆਂ ਸੀ ਰਾਜੇ ਵੜਿੰਗ ਦੇ ਵੱਲੋਂ bharat bhushan ashu ਦੀਆਂ। ਸੋਰਸਸ ਤਾਂ ਇੱਥੋਂ ਤੱਕ ਦੱਸਦੇ ਆ ਕਿ ਰਾਜੇ ਵੜਿੰਗ ਨੇ ਭੋਰਾ ਵੀ ਇੰਟਰਸਟ ਨਹੀਂ ਦਿਖਾਇਆ ਆਸ਼ੂ ਨੂੰ ਟਿਕਟ ਦੇਣ ਦੇ ਵਿੱਚ। ਉਸਨੇ ਸਗੋਂ ਵਿਰੋਧ ਕੀਤਾ, ਆਪਣਾ ਇੱਕ ਬੰਦਾ ਮੂਹਰੇ ਲਾਇਆ ਕਿ ਇਸ ਨੂੰ ਟਿਕਟ ਦੇ ਦਿਓ। ਪਿਛਲੇ ਦਿਨਾਂ ਦੇ ਵਿੱਚ ਜੋ ਦਿੱਲੀ ਦੇ ਵਿੱਚ ਮੀਟਿੰਗਾਂ ਹੋਈਆਂ, ਉੱਥੇ bharat bhushan ashu ਤੇ ਰਾਜਾ ਵੜਿੰਗ ਦੀ ਕਾਫੀ ਤਕੜੀ ਬਹਿਸ ਹੋਈ ਸੀ। ਇਹ ਵੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਸਾਹਮਣੇ ਆਈ। ਤੇ ਹੁਣ ਜਦੋਂ ਪ੍ਰਧਾਨ ਕਾਂਗਰਸ ਦਾ ਮਿਲਣ ਗਿਆ ਲੁਧਿਆਣਾ ਵੈਸਟ ਦੇ ਕੈਂਡੀਡੇਟ ਨੂੰ, ਆਪਣੀ ਪਾਰਟੀ ਦੇ ਨੂੰ, ਤਾਂ ਉਹ ਨਹੀਂ ਮਿਲਿਆ, ਫਿਰ ਬਰੰਗ ਮੁੜਨਾ ਪਿਆ ਵਾਪਸ। ਤੇ ਬਾਅਦ ਦੇ ਵਿੱਚ bharat bhushan ashu ਹੋਣਾ ਨੇ ਇੱਕ ਵੱਡਾ ਸਾਰਾ ਨੋਟ ਲਿਖਿਆ 6-7 ਲਾਈਨਾਂ ਦਾ, ਜਿਹਦੇ ਵਿੱਚ ਜ਼ਿਕਰ ਕੀਤਾ ਕਿ ਰਾਜਾ ਵੜਿੰਗ ਜੀ, ਤੁਸੀਂ ਮੈਨੂੰ ਬਿਨਾਂ ਦੱਸੇ ਆਏ, ਤੇ ਜੇ ਮੈਨੂੰ ਦੱਸਿਆ ਹੁੰਦਾ ਤਾਂ ਮੈਂ ਘਰ ਦੇ ਵਿੱਚ ਹਾਜ਼ਰ ਰਹਿੰਦਾ। ਮਾਫ ਕਰਿਓ, ਮੈਂ ਮਿਲ ਨਹੀਂ ਸਕਿਆ, ਮੈਂ ਇੱਧਰ ਉੱਧਰ ਗਿਆ ਹੋਇਆ ਸੀ ਕਿਉਂਕਿ ਕੰਪੇਨ ਚੱਲ ਰਹੀ ਹੈ, ਤੇ ਜੇ ਮੈਨੂੰ ਕੋਈ ਲੋੜ ਪਈ ਭਵਿੱਖ ਦੇ ਵਿੱਚ ਤਾਂ ਮੈਂ ਤੁਹਾਨੂੰ ਜ਼ਰੂਰ ਬੁਲਾਵਾਂਗਾ। ਤੇ ਬਾਅਦ ਦੇ ਵਿੱਚ ਇਹ ਵੀ ਗੱਲ ਲਿਖੀ ਕਿ ਮੈਨੂੰ ਤੁਹਾਡੇ ਸਾਰਿਆਂ ਦੀ ਸਹਿਯੋਗ ਦੀ ਲੋੜ ਹੈ। ਇਹ ਇਲੈਕਸ਼ਨ ਇਕੱਲੇ ਮੇਰੀ ਨਹੀਂ ਹੈ, ਇਹ ਇਲੈਕਸ਼ਨ ਲੋਕਾਂ ਦੀ ਹੈ। ਤਾਂ ਇਸ ਦੇ ਵਿੱਚ ਆਸ਼ੂ ਹੋਣਾ ਨੇ ਜੋ ਗੱਲਾਂ ਕਹੀਆਂ, ਤਾਂ ਹੁਣ ਤੁਸੀਂ ਸਿੱਧਾ ਸਿੱਧਾ ਦੇਖੋ ਕੱਲ ਵਾਲੀ ਤਸਵੀਰ ਕੀ ਕਹਿੰਦੀ ਹੈ। ਕੱਲ ਵਾਲੀ ਤਸਵੀਰ ਇਹ ਕਹਿੰਦੀ ਹੈ ਕਿ ਭਾਈ ਕਾਂਗਰਸ ਦੇ ਵਿੱਚ ਹੁਣ ਦੋ ਧੜੇ ਬਣ ਗਏ ਹੈ। ਇੱਕ ਧੜਾ ਚਰਨਜੀਤ ਸਿੰਘ ਚੰਨੀ ਹੋਣਾ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ ਤੇ ਦੂਜਾ ਧੜਾ ਰਿਪਰੈਜ਼ੈਂਟ ਕਰ ਰਿਹਾ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੂੰ। ਹਰੇਕ ਨੂੰ ਇਹ ਹੋਇਆ ਪਿਆ ਕਿ ਆਖਰੀ ਵਾਰੀ ਆ ਸਾਡੀ, ਤਾਂ ਸਾਰੇ ਸੀਨੀਅਰ ਹੋ ਗਏ ਨੇ। ਹਰੇਕ ਨੂੰ ਲੱਗਦਾ ਕਿ ਜੇ ਇਸ ਵਾਰ ਨਹੀਂ ਤਾਂ ਫਿਰ ਕਦੋਂ। ਤਾਂ ਹੁਣ ਇਹੀ ਗੱਲ ਨੂੰ ਲੈ ਕੇ ਧੜੇਬੰਦੀ ਜਿਹੜੀ ਹੈ ਸ਼ੁਰੂ ਹੋ ਗਈ ਹੈ। ਕੱਲ ਵਾਲਾ ਸੀਨ ਜਿਹਨੇ ਦੇਖਿਆ, ਪ੍ਰੈਸ ਕਾਨਫਰੰਸ ਹੋਈ, ਪ੍ਰਗਟ ਸਿੰਘ ਬੈਠੇ ਸੀ। ਪ੍ਰਗਟ ਸਿੰਘ ਇੱਕ ਮੰਝੇ ਹੋਏ ਲੀਡਰ ਨੇ, ਹਮੇਸ਼ਾ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਹਮੇਸ਼ਾ ਚੰਗਾ ਬੋਲਦੇ ਨੇ, ਹਮੇਸ਼ਾ ਇੱਕ ਸਤਿਕਾਰ ਦੇ ਨਾਲ ਉਹ ਵਿਧਾਨ ਸਭਾ ਦੇ ਵਿੱਚ ਵੀ ਬੋਲਦੇ ਨੇ। ਤੇ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਹੋਣਾ ਨੇ ਡਟ ਕੇ ਕਿਹਾ ਕਿ ਭਾਈ ਮੇਰੇ ਲਈ ਤਾਂ ਲੁਧਿਆਣੇ 'ਚ ਕੋਠੀ ਦੇਖ ਲਾ ਆਸ਼ੂ, ਮੈਂ ਤਾਂ ਇੱਥੇ ਹੀ ਰਹਿਣਾ। ਇਹ ਗੱਲ ਜਿਹੜਾ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਕਹੀ। ਹਾਲਾਂਕਿ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਆਪਣਾ 111 ਦਿਨਾਂ ਦੇ ਵਿੱਚ ਜੋ ਲੋਕਾਂ ਦੇ ਵਿੱਚ ਕੱਦ ਬਣਾਇਆ, ਉਹ ਵੀ ਕਿਸੇ ਤੋਂ ਕੋਈ ਉਹ ਤੋਂ ਵੀ ਕੋਈ ਜਿਹੜਾ ਮੁਨਕਰ ਨਹੀਂ ਹੋ ਸਕਦਾ। ਤੇ ਹੁਣ ਤੁਸੀਂ ਦੇਖੋ, ਵੜਿੰਗ ਨੂੰ ਬਿਰੰਗ ਮੁੜਨਾ ਪਿਆ ਵਾਪਸ। ਵੜਿੰਗ ਮਿਲ ਨਹੀਂ ਸਕਿਆ ਆਪਣੇ ਹੀ ਪਾਰਟੀ ਦੇ ਕੈਂਡੀਡੇਟ ਨੂੰ। ਨਾ ਸਕਣ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ, ਮਿਲ ਨਾ ਸਕਣ ਵਾਲੀ, ਕਿਉਂਕਿ ਲੁਧਿਆਣਾ ਉਹੀ ਲੁਧਿਆਣਾ ਹੈ ਜਿੱਥੋਂ ਹੀ ਐਮਪੀ ਨੇ ਰਾਜਾ ਵੜਿੰਗ, ਤੇ ਉਹੀ ਲੁਧਿਆਣਾ ਵੈਸਟ ਹੈ ਜਿੱਥੇ ਆਸ਼ੂ ਹੋਣਾਂ ਨੂੰ ਟਿਕਟ ਮਿਲੀ ਹੈ। ਕਿੱਥੇ ਗਏ ਹੋਣਗੇ ਆਸ਼ੂ? ਲੁਧਿਆਣੇ 'ਚ ਹੀ ਹੋਣਗੇ। ਪਰ ਗੱਲ ਤਾਂ ਇਹ ਹੁੰਦੀ ਹੈ ਕਿ ਮਿਲਣਾ ਜਾਂ ਨਹੀਂ ਮਿਲਣਾ, ਤੇ ਉਸ ਤੋਂ ਬਾਅਦ ਜੱਗ ਜ਼ਾਹਿਰ ਗੱਲ ਕਰਨੀ, ਇਹਦੇ ਬਾਰੇ ਵੀ ਤੁਸੀਂ ਆਪ ਸੋਚ ਸਕਦੇ ਹੋ। ਸੋਸ਼ਲ ਮੀਡੀਆ ਪੋਸਟ ਜਿਹੜੀ ਪਾਈ ਗਈ, ਜਿਹੜੀ ਚੀਜ਼ ਫੋਨ ਤੇ ਹੋ ਸਕਦੀ ਸੀ, ਜਿਹੜੀ ਚੀਜ਼ ਮੈਸੇਜ 'ਚ ਭੇਜੀ ਜਾ ਸਕਦੀ ਸੀ, ਉਹ ਚੀਜ਼ ਨੂੰ ਜਨਤਕ ਕੀਤਾ ਆਸ਼ੂ ਨੇ। ਸਿੱਧੇ ਸੰਕੇਤ ਦਿੱਤੇ ਭਾਰਤ ਭੂਸ਼ਣ ਆਸ਼ੂ ਨੇ ਕਿ ਅਸੀਂ ਤਾਂ ਹੁਣ ਬਨਾਮ ਹੋ ਗਏ ਰਾਜਾ ਵੜਿੰਗ ਦੇ। ਇਹ ਗੱਲ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਭੁਪੇਸ਼ ਬਘੇਲ ਹੋਣਾਂ ਨੂੰ ਮਿਲਣ ਗਏ ਨੇ ਰਾਣਾ ਗੁਰਜੀਤ, ਪ੍ਰਗਟ ਸਿੰਘ, ਭਾਰਤ ਭੂਸ਼ਣ ਆਸ਼ੂ, ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਰਾਜਾ ਵੜਿੰਗ ਦੀ ਸ਼ਿਕਾਇਤ ਵੀ ਕੀਤੀ ਤੇ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੀਆਂ। ਤੇ ਉਸ ਤੋਂ ਬਾਅਦ ਐਲਓਪੀ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ, ਇਹਨਾਂ ਦੋਨਾਂ ਦੀ ਮੁਲਾਕਾਤ ਵੀ ਹੁੰਦੀ ਹੈ ਭੁਪੇਸ਼ ਬਘੇਲ ਨੂੰ ਨਾਲ। ਭੁਪੇਸ਼ ਬਘੇਲ ਨੇ ਕਿਹਾ ਸੀ ਕਿ ਕੱਲ ਦੀ ਮੀਟਿੰਗ, ਕੱਲ ਦੀ ਰੈਲੀ ਜਿਹੜੀ ਹੈ ਤੁਸੀਂ ਨਾ ਰੱਖੋ, ਪਰ ਰਾਜੇ ਵੜਿੰਗ ਨੇ ਕਿਹਾ ਕਿ ਕੱਲ ਦੀ ਰੈਲੀ ਰੱਖਣੀ ਪੈਣੀ ਹੈ, ਇਹ ਤਾਂ ਨੱਕ ਦਾ ਸਵਾਲ ਹੈ। ਤਾਂ ਫਿਰ ਹੁਣ ਨੱਕ ਦਾ ਸਵਾਲ ਹੋਵੇ, ਮੁੱਛ ਦਾ ਸਵਾਲ ਹੋਵੇ, ਸਾਰਾ ਕੁਝ ਤੁਹਾਡੇ ਸਾਹਮਣੇ ਸੀ। ਕੱਲ ਕੀ ਕੀ ਡਰਾਮਾ ਹੋਇਆ, ਕੀ ਕੀ ਕੱਲ ਹੁੜਦੁੰਗ ਮਚਿਆ ਸੁਲਤਾਨਪੁਰ ਲੋਧੀ ਦੇ ਵਿੱਚ, ਕਿਵੇਂ ਇੱਕ ਦੂਜੇ ਦੇ ਖਿਲਾਫ ਬਿਨਾਂ ਨਾਂ ਲਏ ਗਏ ਇਨਡਾਇਰੈਕਟਲੀ ਬੋਲਿਆ ਗਿਆ। ਗੱਲ ਇੱਥੋਂ ਤੱਕ ਵੀ ਚੱਲੀ ਸੀ ਕਿ ਰਾਣਾ ਇੰਦਰ ਪ੍ਰਤਾਪ ਨੂੰ ਹੁਣੇ-ਹੁਣੇ ਕਾਂਗਰਸ ਦੇ ਵਿੱਚ ਸ਼ਾਮਲ ਕਰਾ ਲੈਂਦੇ ਆ, ਇਹ ਸਾਡੇ ਸੋਰਸ ਜਾਣਕਾਰੀ ਦੇ ਰਹੇ ਨੇ। ਗੱਲ ਇਹ ਵੀ ਚੱਲੀ ਕਿ ਰਾਣਾ ਗੁਰਜੀਤ ਹੋਣਾਂ ਨੇ ਕਿਹਾ ਭੁਪੇਸ਼ ਬਘੇਲ ਹੋਣਾਂ ਨੂੰ ਕਿ ਹਾਈ ਕਮਾਂਡ ਦੇ ਰਾਹੀਂ ਰਾਣਾ ਇੰਦਰ ਪ੍ਰਤਾਪ, ਜੋ ਕਿ ਮੇਰੇ ਪੁੱਤਰ ਨੇ, ਉਹਨਾਂ ਨੂੰ ਕਾਂਗਰਸ ਦੇ ਵਿੱਚ ਜੁਆਇਨ ਕਰਾਓ। ਪਰ ਬਾਅਦ ਦੇ ਵਿੱਚ ਜਦੋਂ ਰੈਲੀ ਵਾਲਾ ਪੰਗਾ ਪਿਆ ਤੇ ਫਿਰ ਰਾਜੇ ਵੜਿੰਗ ਨੇ ਕਿਹਾ ਕਿ ਰੈਲੀ ਤਾਂ ਰੱਖਣੀ ਰੱਖਣੀ ਹੈ। ਉਹ ਰੈਲੀ ਕਿਉਂ ਰੱਖੀ ਗਈ? ਯਾਦ ਕਰੋ, ਮੁਕਤਸਰ ਸਾਹਿਬ ਦੇ ਵਿੱਚ ਜਾ ਕੇ ਰਾਣਾ ਗੁਰਜੀਤ ਨੇ ਰੈਲੀ ਕੀਤੀ ਸੀ ਮੱਕੀ ਵਾਲੇ ਵਿਸ਼ੇ ਨੂੰ ਲੈ ਕੇ। ਪਰ ਮੁਕਤਸਰ ਸਾਹਿਬ, ਗਿੱਦੜਬਾਹਾ, ਇਹ ਕਿਹਦਾ ਸਾਰਾ ਹਲਕਾ ਹੈ? ਇਹ ਸਾਰੇ ਹਲਕੇ, ਇਹ ਸਾਰਾ ਏਰੀਆ ਕਿਹਦਾ ਹੈ? ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ, ਜਿਹਦੀਆਂ ਚਰਚਾਵਾਂ ਚੱਲਦੀਆਂ ਕਿ ਭਾਈ ਗਿੱਦੜਬਾਹਾ ਛੱਡ ਕੇ ਮੁਕਤਸਰ ਵੀ ਹੋ ਸਕਦਾ। ਵੱਖ-ਵੱਖ ਸਮੇਂ ਤੇ ਚਰਚਾਵਾਂ ਚੱਲਦੀਆਂ ਰਹੀਆਂ ਇਹ ਗੱਲ ਨੂੰ ਲੈ ਕੇ। ਜਦੋਂ ਪ੍ਰਧਾਨ ਦੇ ਗੜ੍ਹ ਦੇ ਵਿੱਚ ਜਾ ਕੇ ਪ੍ਰਧਾਨ ਨੂੰ ਬਿਨਾਂ ਬੁਲਾਏ ਰੈਲੀ ਕੀਤੀ ਰਾਣਾ ਗੁਰਜੀਤ ਨੇ, ਤਾਂ ਫਿਰ ਰਾਜੇ ਵੜਿੰਗ ਨੇ ਸੋਚਿਆ ਕਿ ਹੁਣ ਮੇਰੀ ਵੀ ਮੁੱਛ ਦਾ ਸਵਾਲ ਹੈ ਤੇ ਕਿਉਂ ਨਾ ਫਿਰ, ਜਿਵੇਂ ਉਹ ਕਹਿੰਦੇ ਨਾ ਕਿ ਦੁਸ਼ਮਣ ਦਾ ਦੁਸ਼ਮਣ ਦੋਸਤ, ਦੁਸ਼ਮਣ ਦਾ ਦੁਸ਼ਮਣ ਕੌਣ? ਨਵਤੇਜ ਚੀਮਾ, ਜਿਹਦੀ ਰਾਣਾ ਗੁਰਜੀਤ ਨਾਲ 36 ਦਾ ਅੰਕੜਾ ਹੈ, ਉਹਦੇ ਮੋਢੇ ਧਰ ਕੇ ਚਲਾਈ ਗਈ ਕੱਲ ਸੁਲਤਾਨਪੁਰ ਲੋਧੀ ਦੇ ਵਿੱਚ। ਤੇ ਆਸ਼ੂ ਹੋਣਾਂ ਨੇ ਜਿਹੜੀਆਂ ਠੋਕ ਕੇ ਗੱਲਾਂ ਕਹੀਆਂ, ਆਸ਼ੂ ਹੋਣਾਂ ਨੇ ਲਿਖਿਆ ਕਿ ਮੈਂ ਨਹੀਂ ਮਿਲ ਸਕਿਆ, ਮੈਨੂੰ ਮਾਫ ਕਰੋ, ਤੁਸੀਂ ਮੈਨੂੰ ਬਿਨਾਂ ਦੱਸੇ ਆਏ।
ਆਪਣੇ ਪ੍ਰਧਾਨ ਨੂੰ ਇਹ ਗੱਲ ਆਸ਼ੂ ਨੇ ਉਹਨਾਂ ਨੇ ਬੋਲੀ, ਰਾਜੇ ਵੜਿੰਗ ਨੂੰ ਬੋਲੀ, ਤੇ ਹੁਣ ਰਾਜੇ ਵੜਿੰਗ ਦੀ ਕੀ ਰਹਿ ਗਈ? ਬਹੁਤ ਜ਼ਿਆਦਾ ਕਿਰਕਰੀ ਕੱਲ੍ਹ ਲੁਧਿਆਣੇ ਦੇ ਵਿੱਚ ਹੋਈ। ਤੇ ਉਸ ਤੋਂ ਬਾਅਦ ਆਸ਼ੂ ਨੇ ਇਹ ਵੀ ਗੱਲ ਲਿਖੀ ਕਿ ਜੇ ਭਵਿੱਖ ਦੇ ਵਿੱਚ ਮੈਨੂੰ ਤੁਹਾਡੀ ਲੋੜ ਪਈ, ਜੇ ਲਿਖਿਆ ਕਿ ਜੇ ਮੈਨੂੰ ਤੁਹਾਡੇ ਭਵਿੱਖ ਦੇ ਵਿੱਚ ਲੋੜ ਪਈ ਤਾਂ ਮੈਂ ਤੁਹਾਨੂੰ ਜ਼ਰੂਰ ਸੱਦਾਂਗਾ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਮਿਲਣਾ ਮਿਲਾਉਣਾ ਬੰਦੇ ਦੇ ਹੱਥ ਹੀ ਹੁੰਦਾ ਹੈ। ਇੱਕੋ ਹੀ ਸ਼ਹਿਰ ਹੈ, ਇੱਕੋ ਹੀ ਨਗਰ ਹੈ, ਉੱਥੇ ਹੀ ਐਮਪੀ ਹੈ ਇੱਕ, ਉੱਥੇ ਹੀ ਇੱਕ ਐਮਐਲਏ ਦੀ ਸੀਟ ਦਾ ਦਾਅਵੇਦਾਰ ਹੈ ਤੇ ਦੂਜੇ ਪਾਸੇ ਕਾਂਗਰਸ ਦਾ ਹੀ ਕੈਂਡੀਡੇਟ ਹੈ। ਪਰ ਜਦੋਂ ਨਹੀਂ ਮਿਲਣਾ ਫਿਰ ਤਾਂ 5 ਕਿਲੋਮੀਟਰ ਵੀ 500 ਕਿਲੋਮੀਟਰ ਵਰਗਾ ਹੋ ਜਾਂਦਾ ਹੈ। ਸ਼ਾਇਦ ਇਹ ਗੱਲ ਬਖੂਬੀ ਸਮਝ ਆ ਗਈ ਹੋਊਗੀ ਰਾਜੇ ਵੜਿੰਗ ਨੂੰ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੀਜ਼ਾਂ ਰੁਕਣ ਵਾਲੀਆਂ ਨਹੀਂ ਨੇ। ਇਹ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ ਅੱਗੇ ਕਾਂਗਰਸ ਦੇ ਵਿੱਚ ਅੰਦਰੂਨੀ ਖਾਨਾ ਜੰਗੀ। ਤਾਂ ਦੇਖਣਾ ਹੋਊਗਾ ਕਿ ਰਾਜਾ ਵੜਿੰਗ ਜਾਂ bharat bhushan ashu ਆਉਣ ਵਾਲੇ ਦਿਨਾਂ ਦੇ ਵਿੱਚ ਕੀ ਉਥਲ-ਪੁਥਲ ਕਰਦੇ।